ਕੁਮਾਰ ਭਾਜੀ ਮੇਰਾ ਨਾਮ ਇਹ। ਮੇਰੇ ਬੇਟੇ ਦੀ SIM ਨਾ ਸ਼ੁੱਕਰਵਾਰ ਰਾਤ ਬੰਦ ਹੋ ਗਈ ਚਲਦੀ ਚਲਦੀ, ਤੇ ਇਹਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ, ਬੰਦ ਹੋਣ ਨਾਲ ਅਸੀਂ ਉੱਥੇ ਦਫ਼ਤਰ ਗਏ ਤੇ ਦਫ਼ਤਰ ਵਾਲਿਆਂ ਨੇ ਸਾਡੀ SIM ਇਹਨਾਂ ਨੇ ਕਿਹਾ ਤੇ ਪੋਰਟ ਹੋ ਗਈ ਆ। ਪਹਿਲੇ ਨੰਬਰ ਸਾਡੀ ਇਹ SIM port ਹੋ ਕਿੱਦਾਂ ਗਈ, ਜਦ ਕਿ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ, ਕੋਈ ਆਪਣਾ ਅੰਗੂਠਾ ਨਹੀਂ ਲਗਾਇਆ। ਨੰਬਰ ਦੋ ਤੇ ਇਹ ਵਾ, ਇਹ ਜਿਸ ਤਰ੍ਹਾਂ ਹੁਣ ਸਾਡਾ ਸਾਡੇ ਨੰਬਰ, ਕੰਟੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋਲ, ਉਹ ਸਾਡੇ ਕਸਟਮਰਾਂ ਨੂੰ ਖਰਾਬ ਕਰਦੇ ਪਏ ਨੇ। ਉਹਨਾਂ ਕੋਲ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿ ਸਾਨੂੰ ਪੈਸੇ ਦਿੱਤੇ ਜਾਣ। ਮੈਂ ਕਹਿੰਦਾ ਕਿ ਕੋਈ ਵੀ ਝਾਂਸੇ 'ਚ ਆ ਸਕਦਾ ਵਾ, ਤੇ ਇਹ ਕਿ ਜਿਹੜਾ ਸਾਨੂੰ ਦੱਸਿਆ ਜਾਏ ਵੀ ਇਹ SIM ਕਿੱਦਾਂ ਪੋਰਟ ਹੋ ਗਈ, ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ। ਘੱਟ ਤੋਂ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ 'ਚ ਵੀ।
ਤੁਹਾਡੇ ਕਸਟਮਰ ਨੂੰ ਪ- ਅਹ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਉਹੀ ਨੰਬਰ ਤੋਂ ਮੈਸੇਜ ਕਰ।
ਉਸੇ ਨੰਬਰ ਤੋਂ ਮੈਸੇਜ ਕਰ ਰਿਹਾ, ਉਸੇ ਨੰਬਰ ਤੋਂ ਹੀ ਮੰਗ ਕਰ ਰਿਹਾ ਵਾ।
ਲੜਕੇ ਨੇ ਹੁਣ ਨਵਾਂ ਨੰਬਰ ਲੈ ਲਿਆ?
ਨਵਾਂ ਨੰਬਰ ਲੈ ਲਿਆ ਜੀ ਬੇਟੇ ਨੇ। ਤੇ ਅਪ- ਅਮ ਤੇ ਆਪਣਾ ਚੰਦਰ ਕੁਮਾਰ ਇਹਦਾ ਹੀ ਨਾਮ ਦੱਸ ਰਿਹਾ ਜੀ, ਉਹ ਆਪਣਾ ਨਾਮ ਚੰਦਰ ਕੁਮਾਰ ਦੱਸ ਰਿਹਾ ਵਾ।
ਉਹਨੇ ਮੈਸੇਜ 'ਚ ਆਪਣਾ ਨਾਮ ਦੱਸਿਆ ਕੋਈ ਕਸਟਮਰ ਨੂੰ?
ਕੀ ਮੰਗ ਹੈ ਹੁਣ?
ਮੰਗ ਇਹੀ ਆ ਕਿ ਇਹ ਪਤਾ ਕੀਤਾ ਜਾਏ, ਸਾਨੂੰ ਦੱਸਿਆ ਜਾਏ ਵੀ ਇਹ ਪੋਰਟ ਕਿੱਦਾਂ ਹੋ ਗਈ ਆ। ਇਹ ਕੰਪਨੀਆਂ ਵਾਲਿਆਂ ਨੂੰ ਪੁੱਛਿਆ ਜਾਏ ਇਹਨਾਂ ਨੂੰ, ਤੇ ਨਾ ਹੀ ਸਾਡੀ ਕੋਈ ਕੰਪਲੇਂਟ ਕਿਤੇ ਹੋ ਰਹੀ ਆ, ਨਾ ਸਾਈਬਰ ਸੈੱਲ ਲੈ ਰਹੀ ਆ ਤੇ ਨਾ ਹੀ ਕੋਈ ਦੂਸਰੇ ਲੈ ਰਿਹਾ।
ਫਰਾਡ ਹੋਣ ਤੋਂ ਪਹਿਲੇ
ਕੱਲ੍ਹ ਨੂੰ ਫਰਾਡ ਹੋ ਕੱਲ੍ਹ ਨੂੰ ਕੁਝ ਫਰਾਡ ਵੀ ਹੋ ਸਕਦਾ ਵਾ। ਇਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਫਰਾਡ ਹੋ ਜਾਂਦਾ ਕਿਸੇ ਨਾਲ? ਤੇ ਐਸੇ ਕਰਕੇ ਬਚਣਾ ਚਾਹੀਦਾ ਇਹਨਾਂ ਕੋਲੋਂ ਤੇ ਸਾਨੂੰ ਦੱਸਿਆ ਜਾਏ ਕਿ ਇਹ ਸਾਡੀ ਕਿਸ ਤਰ੍ਹਾਂ ਹੋ ਗਈ ਹੈ।
ਮੇਰਾ ਨਾਂ ਚੰਦਨ ਕੁਮਾਰ ਆ। ਸ਼ੁੱਕਰਵਾਰ ਰਾਤ ਨੂੰ ਮੇਰੀ SIM ਚਲਦੀ ਚਲਦੀ ਜੀਓ ਦੀ ਬੰਦ ਹੋ ਗਈ ਆ ਅਤੇ ਅਗਲੇ ਦਿਨ ਮੈਂ ਫਿਰ ਜੀਓ ਆਫਿਸ ਗਿਆ, ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ ਵੀ ਆਈ 'ਚ। ਮੈਂ ਵੀ ਆਈ 'ਚ ਗਿਆ, ਉਹ ਕਹਿੰਦੇ ਕਿਸੇ ਨੇ ਤੁਹਾਡੇ U P U C code ਲੈ ਕੇ ਅਤੇ ਇਹਨੂੰ ਪੋਰਟ ਕਰਾ ਲਿਆ ਅਤੇ ਉਹ ਕਿਸੇ ਯੂ ਪੀ ਦੇ ਨੰਬਰ 'ਤੇ ਬੋਲ ਰਹੀ ਆ ਉੱਥੇ। ਅਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਉ, ਉਹ ਕਹਿੰਦੇ ਆ ਬੰਦ ਨਹੀਂ ਹੋਣੀ, ਉਹਦੇ ਨਾਂ 'ਤੇ ਬੋਲ ਰਹੀ ਹੈ। ਤਾਂ ਸੋ ਇਸ ਤੋਂ ਬਾਅਦ ਉਹ ਉਹ ਸਾਡੇ ਕਿਸੇ ਕਸਟਮਰ ਨੂੰ ਫੋਨ ਆਏ ਆ, ਉਹ ਉਹਨਾਂ ਕੋਲ ਪੈਸੇ ਦੀ ਮੰਗ ਕਰ ਰਿਹਾ ਵਾ, ਦੋ ਹਜ਼ਾਰ ਜਾਂ ਪੰਜ ਹਜ਼ਾਰ। ਸੋ ਮੈਂ ਇਹੀ ਚਾਹੁੰਦਾ ਕਿ ਮੇਰੀ SIM ਨੂੰ ਬੰਦ ਕਰ ਦਿੱਤਾ ਜਾਏ, ਨਾਲ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ SIM port ਕਿੱਦਾਂ ਹੋ ਗਈ, ਜਦ ਮੈਂ ਨਾ ਕੋਈ ਅੰਗੂਠਾ ਲਾਇਆ ਨਾ ਕੋਈ ਕੁਛ, ਇਹ ਪੋਰਟ ਕਿੱਦਾਂ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਸੋ ਮੈਂ ਇਹੀ ਕਹਿੰਦਾ ਕਿ ਮੇਰੀ SIM ਨੂੰ ਬੰਦ ਕਰ ਦਿੱਤੇ, ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਉਹ ਫਰੋਡ ਹੋ ਸਕਦਾ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ।
ਪੋਰਟ ਹੋਣ ਤੋਂ ਪਹਿਲਾਂ ਤੁਹਾਨੂੰ ਜੀਓ ਵੱਲੋਂ ਕੋਈ ਮੈਸੇਜ ਜਾਂ ਕੋਈ ਫੋਨ?
ਜੀਓ ਵਾਲਾ ਪਹਿਲਾਂ ਮੈਨੂੰ ਇਹੀ ਆਇਆ ਸੀ ਇੱਕ ਕਿ ਤੁਸੀਂ ਆਪਣੀ SIM ਕਿਉਂ ਪੋਰਟ ਕਰਾਉਣਾ ਚਾਹੁੰਦੇ? ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ। ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕੁਐਸਟ ਕੀਤੀ ਹੈ ਮੈਂ, ਅਤੇ ਉਹ ਕਹਿੰਦੇ ਤੇ ਤੁਹਾਡੀ SIM ਪੋਰਟ ਰਿਕੁਐਸਟ ਨੂੰ ਐਕਸੈਪਟ ਕਰ ਲਿਆ, ਕੈਂਸਲ ਹੋ ਗਈ। ਅਤੇ ਉਸ ਤੋਂ ਬਾਅਦ ਪਰ ਫਿਰ ਵੀ ਸ਼ੁੱਕਰਵਾਰ SIM ਮੇਰੀ ਬੰਦ ਹੋ ਗਈ ਹੈ। SIM ਦੇ ਟਾਵਰ ਹੀ ਉੱਡ ਗਏ। SIM ਮੈਂ ਕਿਹਾ ਸ਼ਾਇਦ SIM ਕਿਸੇ ਵੇਲੇ ਬੰਦ ਹੋ ਜਾਂਦੀ, ਮੈਂ ਦੂਜੇ ਫੋਨ 'ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ। ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ ਜੀਓ ਆਫਿਸ ਗਿਆ, ਪਹਿਲਾਂ ਕਹਿੰਦੇ ਸਾਢੇ ਗਿਆਰਾਂ ਵਜੇ ਆਇਓ, ਫਿਰ ਸਾਢੇ ਗਿਆਰਾਂ ਵਜੇ ਮੈਂ ਗਿਆ, ਉੱਥੇ ਇਸ ਤਰ੍ਹਾਂ ਤਰ੍ਹਾਂ ਕੋਈ ਹੈ ਨਹੀਂ ਸੀ। ਉਹਨਾਂ ਮੈਨੂੰ ਕਿਹਾ ਕਿ ਤੁਹਾਡੀ SIM ਵੀ ਆਈ 'ਚ ਪੋਰਟ ਹੋ ਗਈ। ਫਿਰ ਉਸ ਤੋਂ ਬਾਅਦ ਵੀ ਆਈ ਦਫ਼ਤਰ ਗਿਆ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ SIM ਉਹ 'ਚ ਪੋਰਟ ਹੋ ਗਈ ਹੈ।
ਕੋਈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਂ ਤੇ ਪੋਰਟ ਹੋਈ ਹੈ, ਕਿਹਨੇ?
ਕੋਈ ਨਿਤੇਸ਼ ਜਾਂ ਨਰੇਸ਼ ਕੁਮਾਰ ਇੱਦਾਂ ਕੋਈ ਯੂਪੀ ਵਾਲੇ ਦੱਸ ਰਹੇ ਕਿ ਉਹਦੇ ਨਾਂ 'ਤੇ ਪੋਰਟ ਹੋਈ ਹੈ।
ਤੁਸੀਂ ਉਹਨੂੰ ਫੋਨ ਕੀਤਾ, ਕਿੱਦਾਂ ਪੋਰਟ ਕਰਵਾ?
ਉਹ ਫੋਨ ਫੋਨ ਜਾਂ ਪਹਿਲਾਂ ਉੱਦਾਂ ਜਾ ਰਹੀਆਂ ਕੋਲਿੰਗ, ਕਿਸੇ ਦੀ ਕੋਲਿੰਗ ਨਹੀਂ ਉਠਾ ਰਿਹਾ, ਉੱਦਾਂ WhatsApp 'ਤੇ ਉਹ ਗੱਲ ਕਰ ਰਿਹਾ ਪ੍ਰੋਪਰਲੀ।
SIM port ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ, ਪ੍ਰੋਸੀਜਰ ਹੁੰਦਾ ਹੈ, ਤਿੰਨ ਦਿਨ ਘੱਟੋ ਘੱਟ ਲੱਗ ਜਾਂਦੇ ਹੈ। ਤੁਹਾਡੀ ਇੱਕ ਦਿਨ ਚ ਕਿੱਦਾਂ ਪੋਰਟ ਹੋ ਗਈ, ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ?
ਸਰ, ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ, ਉਹਨਾਂ ਨੂੰ ਬਸ ਇਹੀ ਪੁੱਛਿਆ ਉਹਨਾਂ ਕਿ ਵੀ ਆਈ 'ਚ ਪੋਰਟ ਹੋ ਗਈ ਅਤੇ ਵੀ ਆਈ 'ਚੋਂ ਬਾਅਦ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ। ਫਿਰ ਮੈਂ ਆਪਣੇ ਖਾਤੇ ਖੂਤੇ ਉੱਧਰ ਚਲ ਗਿਆ ਚੇਂਜ ਕਰਾ ਕੇ, ਮੈਂ ਉੱਥੇ ਨਾ ਕਿਤੇ ਫਰੋਡ ਨਾ ਹੋ ਜੇ।
ਉਸ SIM ਤੋਂ ਕੋਈ ਕਾਲ ਵੀ ਆਈ ਹੈ ਕੋਈ ਫਰਾਡ ਵਾਲੀ? ਤੁਹਾਨੂੰ ਲੱਗਦਾ, ਕਿੱਦਾਂ ਲੱਗਦਾ ਵੀ ਫਰਾਡ ਹੋ ਸਕਦਾ?
ਨਹੀਂ ਸਰ, ਫਰੋਡ ਵਾਲੀ ਕੋਈ ਫਰੋਡ ਵਾਲੀ ਕੋਲ ਨਹੀਂ। ਉਸ ਤਰ੍ਹਾਂ ਜਿੱਦਾਂ ਪੁਰਾਣੇ ਨੰਬਰ ਤੋਂ ਕੋਲ ਨਹੀਂ ਆ ਰਹੀ, WhatsApp message ਕਰ ਰਿਹਾ ਕਿ ਜਿੱਦਾਂ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕ ਆ, ਉਹਨਾਂ ਨੂੰ ਮੈਸੇਜ ਕਰ ਰਿਹਾ ਕਿ ਪੰਜ ਸੌ ਕਰ ਦਿਓ ਸਕੈਨਰ 'ਤੇ ਜਾਂ ਦੋ ਹਜ਼ਾਰ ਚਾਹੀਦੇ ਆ, ਇਸ ਇਸ ਤਰ੍ਹਾਂ ਦੇ ਉਹ ਫਰੋਡ ਕਰ ਰਿਹਾ।
ਅੱਛਾ, ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਕਿ ਪੈਸੇ ਭੇਜੋ?
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਕਿ ਫਰਾਡ ਹੋ ਸਕਦਾ?
ਹਾਂਜੀ।
ਸਾਈਬਰ ਕ੍ਰਾਈਮ ਚ ਗਏ ਹੋ ਤੁਸੀਂ?
ਹਾਂਜੀ, ਸਵੇਰੇ ਗਏ, ਪਰ ਉਹ ਕਹਿੰਦੇ ਅਸੀਂ ਸਾਡੇ ਕੋਲ ਜਿੰਦੇ ਡਿਟੇਲ ਨਹੀਂ ਹੋਣੀ ਤਾਂ ਅਸੀਂ ਫਰੋਡ ਨਹੀਂ ਕਰ ਉਹ ਕੰਪਲੇਨ ਨਹੀਂ ਕਰ ਸਕਦੇ ਕਿਉਂਕਿ SIM
ਜਿੰਨੀ ਦੇਰ payment ਨਾ ਕੀਤੀ ਹੋਏ ਕਿਸੇ ਨੇ ਫਰਾਡ ਦੀ, ਉਨੀ ਦੇਰ ਕੁਝ ਨਹੀਂ ਕਰ ਸਕਦੇ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਇਹੀ ਹੈ ਕਿ ਕੱਲ੍ਹ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰੋਡ, ਤਾਂ ਇਸ ਦਾ ਇਨਸਾਫ ਦਿੱਤਾ ਜਾਵੇ। ਮੇਰੇ ਪੁੱਛੇ ਬਿਨਾਂ SIM ਕਿੱਦਾਂ ਪੋਰਟ ਹੋ ਗਈ? ਇੱਦਾਂ ਕਿਸੇ ਦੀ ਵੀ ਹੋ ਸਕਦੀ ਹੈ ਕੱਲ੍ਹ ਨੂੰ।
ਤੁਹਾਡੇ ਕੰਟੈਕਟ ਨੂੰ ਮੈਸੇਜ ਵੀ ਕੀਤੇ ਜਾ ਰਹੇ, ਪੈਸੇ ਵੀ ਮੰਗੇ ਜਾ ਰਹੇ?
ਹਾਂਜੀ, WhatsApp 'ਤੇ ਮੈਂ ਆ ਰਹੇ ਨੇ ਮੈਸੇਜ। ਪਰਸਨਲ ਕੰਟੈਕਟ ਨੰਬਰ ਮੇਰੇ ਕਿੱਦਾਂ ਚੱਲ ਗਏ ਉੱਥੇ?